ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ, ਮਿਲਨ ਬੁਟੀਕ ਮੌੜ ਮੰਡੀ ਤੋਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜੀ, ਪਹਿਲੀ ਵਾਰੀ ਦੇਖ ਰਹੇ ਹੋ ਜਾਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਜੀ। ਤੇ ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਜਿਹੜਾ ਕਿ ਆਪਣੇ ਕੋਲੇ ਆਸਟ੍ਰੇਲੀਆ ਤੋਂ ਦੀਦੀ ਦਾ ਆਰਡਰ ਆਇਆ ਹੋਇਆ ਸੀ, ਤੇ ਉਹ ਆਪਾਂ ਸਟਿਚ ਕਰਕੇ ਡਿਜ਼ਾਈਨਰ ਬਣਾ ਕੇ ਸੂਟ ਭੇਜ ਦਿਆਂਗੇ ਆਪਾਂ। ਤੇ ਉਹ ਤੁਹਾਨੂੰ ਇੱਕ ਇੱਕ ਕਰਕੇ ਆਪਾਂ ਸੂਟ ਦਿਖਾਵਾਂਗੇ ਕਿਵੇਂ ਬਣੇ ਹੋਏ ਆ ਤੇ ਕਿਵੇਂ ਤੁਹਾਨੂੰ ਲੱਗਣਗੇ, ਤਾਂ ਤੁਸੀਂ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸ ਤੋਂ ਪਹਿਲਾਂ ਵੀ ਆਪਾਂ ਭੇਜੇ ਸੀਗੇ ਸੂਟ ਬਣਾ ਕੇ, ਯੂ ਐਸ ਏ ਭੇਜੇ ਸੀਗੇ, ਉਹ ਆਪਣੇ ਤੋਂ ਵੀਡੀਓ ਨਹੀਂ ਬਣੀ ਹੈਗੀ ਤੇ ਕਈ ਵਾਰੀ ਰਹਿ ਜਾਂਦੀ ਹੈ ਜੀ, ਹਨਾ, ਕੰਮਾਂ ਕਾਰਾਂ ਕਰਕੇ ਟਾਈਮ ਨਹੀਂ ਲੱਗਦਾ ਹੈਗਾ, ਹਨਾ। ਵੀਡੀਓ ਸੂਟ ਤਾਂ ਬਹੁਤ ਬਣਦੇ ਆ, ਪਰ ਸਾਰੇ ਸੂਟਾਂ ਦੀ ਵੀਡੀਓ ਨਹੀਂ ਬਣਾਈ ਜਾਂਦੀ। ਤੇ ਚਲੋ ਆਪਾਂ ਇੱਕ ਇੱਕ ਕਰਕੇ ਤੁਹਾਨੂੰ ਸੂਟ ਦਿਖਾਉਣੇ ਆਗੇ, ਤਾਂ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗੇ ਸੂਟ। ਠੀਕ ਹੈ ਜੀ। ਤੇ ਚਲੋ, ਇਹ ਸੂਟ ਹੈਗਾ ਜਿਹੜਾ, ਇਹ ਸ਼ਿਮਰ ਦਾ ਸੂਟ ਹੈ। ਆਹ ਵੇਖੋ, ਇਹ ਤੇ ਨਾ ਹੈਂਡ ਵਰਕ ਕੀਤਾ ਹੋਇਆ ਪ੍ਰਿੰਟ ਦੇ ਉੱਪਰ। ਵੇਖੋ, ਚਾਕਾਂ ਤੇ ਆਪਾਂ ਫਿਨਿਸ਼ਿੰਗ ਪੱਟੀ ਲਾਈ ਹੈ। ਜਿਸ ਤਰ੍ਹਾਂ ਦਾ ਇਹਦੇ ਵਿੱਚ ਸੀ ਗ੍ਰੀਨ ਜਾਂ ਪ੍ਰਿੰਟ ਹੈ, ਉਸ ਤਰ੍ਹਾਂ ਆਪਾਂ ਚਾਕਾਂ ਤੇ ਫਿਨਿਸ਼ਿੰਗ ਪੱਟੀ ਲਾਈ ਹੈ। ਇੱਧਰ ਬਾਜੂ ਇਸ ਤਰ੍ਹਾਂ ਦੀ ਉਹਨਾਂ ਨੂੰ ਪਸੰਦ ਸੀ, ਦੀਦੀ ਨੇ ਬਣਵਾਈ ਹੈ। ਤੇ ਇਹਦੇ ਨਾਲ ਇਹ ਵਾਲੀ ਬਾਟਮਸ ਪ੍ਰਿੰਟਡ, ਤੇ ਪ੍ਰਿੰਟ ਇਹਦੇ ਨਾਲ ਹੀ ਇਸ ਤਰ੍ਹਾਂ ਦਾ ਦੁਪੱਟਾ ਹੈਗਾ, ਪ੍ਰਿੰਟਡ ਦੁਪੱਟਾ ਹੈਗਾ, ਸ਼ਿਮਰ ਦਾ ਹੀ ਦੁਪੱਟਾ ਹੈਗਾ। ਵੇਖੋ, ਇਹ ਦੁਪੱਟਾ ਸੂਟ ਸੀਗਾ, ਇਹਦੇ ਬਾਰਡਰ ਤੇ ਤੇ ਪੱਲਿਆਂ ਤੇ ਪ੍ਰਿੰਟ ਹੈਗਾ, ਵਿਚਕਾਰੋਂ ਪਲੇਨ ਹੈ। ਤੇ ਤੇ ਆਪਾਂ ਕੱਲੀ ਫਿਨਿਸ਼ਿੰਗ ਪੱਟੀ ਲਾਈ ਹੈ, ਲੇਸ ਨਹੀਂ ਲਾਈ, ਕੱਲੀ ਫਿਨਿਸ਼ਿੰਗ ਪੱਟੀ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਸੂਟ ਨੂੰ, ਦੁਪੱਟੇ ਨੂੰ। ਬਹੁਤ ਨਾਲ ਦੁਪੱਟਾ ਤਿਆਰ ਕੀਤਾ। ਤੇ ਅਗਲਾ ਸੂਟ ਵੀ ਦੀਦੀ ਦਾ ਹੀ ਹੈਗਾ, ਇਹ ਵੀ ਬਹੁਤ ਸੋਹਣਾ ਸੂਟ ਹੈ, ਆਫ ਵਾਈਟ ਕਲਰ ਦਾ ਸੂਟ ਹੈ ਇਹ। ਆ ਵੇਖੋ, ਬਹੁਤ ਸੋਹਣਾ ਗਾ, ਪਾਕਿਸਤਾਨੀ ਸਟਾਈਲ ਦੇ ਵਿੱਚ ਬਣਾਇਆ ਆਪਾਂ, ਲੂਜ਼ ਫਿਟਿੰਗ ਵਾਲਾ। ਇਹਦੀ ਬਾਜੂ ਆ ਗਈ, ਬਹੁਤ ਸੋਹਣਾ ਲੱਗਦਾ ਲੱਗਦੇ ਨੇ ਇਸ ਤਰ੍ਹਾਂ ਦੇ ਸੂਟ। ਵਰਕ ਕਰਾਉਣ ਦੀ ਲੋੜ ਨਹੀਂ ਹੈਗੀ ਇਹਨਾਂ ਨੂੰ, ਕਿਉਂਕਿ ਇਹਨਾਂ ਤੇ ਕੀਤਾ ਕਤਾਇਆ ਹੀ ਹੁੰਦਾ ਵਰਕ। ਆ ਦੇਖੋ, ਘੇਰੇ ਤੇ ਵੀ ਫਿਨਿਸ਼ਿੰਗ ਪੱਟੀ ਲਾਈ ਹੈ ਤੇ ਚਾਕਾਂ ਤੇ ਵੀ। ਆਪਾਂ ਬੈਕ ਸਾਈਡ ਵੀ ਇਹਦੀ ਫਿਨਿਸ਼ਿੰਗ ਪੱਟੀ ਲਾਈ ਹੋਈ ਹੈ ਸੂਟ ਤੇ। ਤੇ ਇਹਦੇ ਨਾਲ ਜਿਹੜੀ ਆਪਾਂ ਬਾਟਮ ਤਿਆਰ ਕੀਤੀ ਹੈ, ਉਹ ਫਰਸ਼ੀ ਹੈ ਜੀ। ਫਰਸ਼ੀ ਸਲਵਾਰਾਂ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਹੈ।
ਤੇ ਦੁਪੱਟਾ ਆਪਾਂ ਇਹਦੇ ਨਾਲ ਜਾਰਜਟ ਦਾ ਤਿਆਰ, ਇਹਦਾ ਸੌਰੀ, ਔਰਗੈਂਜਾ ਦਾ ਤਿਆਰ ਕਰਵਾਇਆਗਾ। ਆ ਵੇਖੋ, ਸਿੱਪੀ ਨਾਲ ਇੱਕ ਇੱਕ ਸਿੱਪੀ ਲਾ ਕੇ ਸਾਰੇ ਦੁਪੱਟੇ ਤੇ ਬਹੁਤ ਸੋਹਣਾ ਦੁਪੱਟਾ ਤਿਆਰ ਹੋਇਆਗਾ, ਸੋਬਰ ਜਿਹੀ ਲੁੱਕ ਵਾਲਾ। ਤੇ ਨਾਲ ਹੀ ਇਹਦੇ ਫਿਨਿਸ਼ਿੰਗ ਪੱਟੀ ਜਿਵੇਂ ਸੂਟ ਤੇ ਲਾਈ ਹੈ, ਇਸ ਤਰ੍ਹਾਂ ਦੀ ਫਿਨਿਸ਼ਿੰਗ ਪੱਟੀ ਇਹ ਤੇ ਦੁਪੱਟੇ ਤੇ ਲਾ ਕੇ ਆਪਾਂ ਇਹ ਤੇ ਲੇਸ ਲਾਈ ਹੈ। ਬਹੁਤ ਹੀ ਸੋਹਣਾ ਲੱਗਦਾ ਹੈਗਾ, ਅਲੱਗ ਜਿਹੀ ਕਿਸਮ ਦਾ ਦੁਪੱਟਾ ਇਹ। ਬਹੁਤ ਪਿਆਰਾ ਦੁਪੱਟਾ ਬਣ ਕੇ ਤਿਆਰ ਹੋਇਆ। ਇਹ ਉਹਨਾਂ ਦਾ ਹੀ, ਦੀਦੀ ਦਾ ਹੀ ਇੱਕ ਹੋਰ ਸੂਟ ਹੈਗਾ। ਇਹ ਪਿਓਰ ਖਾਦੀ ਦਾ ਸੂਟ ਹੈ, ਪਿਓਰ ਖਾਦੀ ਸਿਲਕ ਦਾ। ਦੇਖੋ, ਨਹਿਰੂ ਨੈਕ ਬਣਾਇਆ ਇਹਦਾ। ਤੇ ਕਫ ਵਾਲੀ ਬਾਜੂ ਬਣਾਈ ਆ। ਬਾਜੂ ਤੇ ਵੀ ਬਟਨ ਲਾਏ ਆ ਚਾਰ। ਤੇ ਇਹ ਵੀ ਨਾ ਲੂਜ਼ ਫਿਟਿੰਗ ਦਾ ਨਹੀਂ, ਇਹ ਨਹੀਂ ਹੈ, ਇਹ ਤੇ ਤਾਂ ਪਲੇਟਾਂ ਪਾਈਆਂ ਹੋਈਆਂ ਨੇ। ਤੇ ਇਹਦੇ ਨਾਲ ਪਲੇਨ ਬਾਟਮ ਰੱਖੀ ਹੈ। ਤੇ ਇਹਦਾ ਦੁਪੱਟਾ ਹੈਗਾ ਜਿਹੜਾ ਹੋਇਆ ਸੂਟ ਨਾਲ ਦੀ ਆਪਾਂ ਜਿਹੜਾ ਇਹਦੇ ਵਿੱਚ ਪ੍ਰਿੰਟ ਹੈ, ਬਰਾਊਨ ਕਲਰ ਦੀ ਲੇਸ ਲਾਈ ਹੈ। ਚਿਨੂਨ ਦਾ ਦੁਪੱਟਾ ਹੈਗਾ ਜੀ ਇਹ, ਠੀਕ ਹੈ। ਤੇ ਇਹ ਸੂਟ ਹੈ ਜਿਹੜੇ ਅਗਲੇ ਉਹਨਾਂ ਦੀਆਂ ਬੇਟੀਆਂ ਦੇ ਸੂਟ ਹੈ। ਇਹ ਪਿਓਰ ਔਰਗੈਂਜਾ ਦੇ ਸੂਟ ਨੇ ਜੀ। ਇਹਨਾਂ ਦਾ ਵੀ ਨਹਿਰੂ ਨੈਕ ਬਣਾਇਆ ਹੋਇਆ। ਤੇ ਇਸੇ ਤਰ੍ਹਾਂ ਹੀ ਦੀਦੀ ਜਿਵੇਂ ਜਿਸ ਤਰ੍ਹਾਂ ਦੀਦੀ ਦੀਆਂ ਬਾਹਾਂ ਬਣਾਈਆਂ ਸੀਗੀਆਂ, ਉਸ ਤਰ੍ਹਾਂ ਇਹਨਾਂ ਦੇ ਬੱਚਿਆਂ ਦੀਆਂ ਵੀ ਬਣਵਾਈਆਂ ਨੇਗੀਆਂ ਕਫ ਵਾਲੀਆਂ ਬਟਨ ਲਾ ਕੇ। ਤੇ ਇੱਧਰ ਚਾਕਾਂ ਤੇ ਆਪਾਂ ਫਿਨਿਸ਼ਿੰਗ ਪੱਟੀ ਲਾਈ ਹੈ। ਇਹਦੇ ਵਿੱਚ ਫਰੋਜੀ ਕਲਰ ਸੀ ਲਾਈਟ ਜਿਹਾ, ਤਾਂ ਆਪਾਂ ਫਰੋਜੀ ਕਲਰ ਦੀ ਫਿਨਿਸ਼ਿੰਗ ਪੱਟੀ ਲਾਈ ਹੋਈ ਹੈ ਜੀ ਚਾਕਾਂ ਤੇ। ਤੇ ਇਹ ਵਾਲੀ ਬਾਟਮ, ਬੱਚਿਆਂ ਦੀ ਜਿਹੜੀ ਬਾਟਮ ਹੈ ਨਾ, ਉਹ ਵੀ ਫਰਸ਼ੀ ਸਟਾਈਲ ਦੀ ਬਣਾਈ ਹੋਈ ਆ, ਪਰ ਆਪਾਂ ਥੋੜ੍ਹੇ ਜਿਹੇ ਪੌਂਚੇ ਆ ਜਿਹੜੇ ਉਹ ਛੋਟੇ ਕਰਤੇ, ਕਿਉਂਕਿ ਬੱਚਿਆਂ ਤੋਂ ਸੰਭਾਲੇ ਨਹੀਂ ਜਾਂਦੇ ਹਨਾ। ਤੇ ਇਹ ਇੱਥੇ ਆਪਾਂ ਇਲਾਸਟਿਕ ਪਾਤਾ ਬੱਚਿਆਂ ਦੀ ਬਾਟਮ ਤੇ। ਤੇ ਉਹਨਾਂ ਦੇ ਔਰਗੈਂਜਾ ਦੇ ਦੁਪੱਟੇ ਨੇ ਨਾਲ। ਆਹ ਦੇਖੋ, ਛੋਟੇ ਬੱਚੇ ਆ ਹਨਾ, ਆਪਾਂ ਹਾਫ ਕਰਤਾ ਦੁਪੱਟਾ ਉਹਨਾਂ ਦਾ, ਇਸ ਤਰ੍ਹਾਂ ਕਰਕੇ ਲੇਸ ਲਾਈ ਹੈ। ਅਗਲਾ ਸੂਟ ਹੈ ਦੀਦੀ ਦੀ ਛੋਟੀ ਬੇਟੀ ਦਾ ਹੈਗਾ ਇਹ।
ਆਹ ਦੇਖੋ, ਇਹਦਾ ਵੀ ਨੈਕ ਹੈ ਜਿਹੜਾ ਉਹ ਨੈਰੂ ਬਣਿਆ ਹੋਇਆ, ਨੈਰੂ ਨੈਕ। ਤੇ ਆਹ ਵਾਲੀ ਬਾਜੂ ਇਸ ਤਰ੍ਹਾਂ ਦੀ ਕਫ ਵਾਲੀ ਬਟਨ ਲਾ ਕੇ ਬਣਾਈ ਹੈ। ਤੇ ਜਿਹੜੀ ਸੀ ਗ੍ਰੀਨ ਕਲਰ ਸੀ ਇਹਦੇ ਵਿੱਚ, ਉਸ ਤਰ੍ਹਾਂ ਦੀ ਆਪਾਂ ਫਿਨਿਸ਼ਿੰਗ ਪੱਟੀ ਲਾਈ ਹੋਈ ਹੈ। ਠੀਕ ਹੈ ਜੀ। ਇਹ ਵਾਲੀ ਇਹਦੀ ਬਾਟਮ ਆ ਗਈ ਜਿਗ ਜੈਗ ਪ੍ਰਿੰਟ ਦੀ ਤੇ ਇਹ ਦੁਪੱਟਾ। ਤੇ ਇੱਕ ਦੁਪੱਟਾ ਆਪਾਂ ਹੋਰ ਤਿਆਰ ਕਰਕੇ ਦਿੱਤਾ ਸੀਗਾ, ਉਹ ਹੋਰ ਦੀਦੀ ਦਾ ਦੁਪੱਟਾ, ਉਹਨਾਂ ਨੇ ਇਕੱਲਾ ਦੁਪੱਟਾ ਤਿਆਰ ਕਰਵਾਇਆ, ਸੂਟ ਆਪਾਂ ਭੇਜਤਾ ਸੀ ਉਹਨਾਂ ਨੂੰ ਅਨਸਟਿਚ। ਇਹ ਵੀ ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਿਆਂ। ਉਹ ਦੀਦੀ ਸੰਗਰੂਰ ਰਹਿੰਦੇ ਨੇ, ਉਹਨਾਂ ਨੂੰ ਦੁਪੱਟਾ ਆਪਾਂ ਇਸ ਤਰ੍ਹਾਂ ਤਿਆਰ ਕਰਕੇ ਦਿੱਤਾ, ਸੂਟ ਆਪਾਂ ਅਨਸਟਿਚ ਭੇਜਤਾ ਸੀ ਉਹਨਾਂ ਨੂੰ। ਇਹ ਵੀ ਫਿਨਿਸ਼ਿੰਗ ਪੱਟੀ ਲਾ ਕੇ, ਲੇਸ ਲਾ ਕੇ ਤਿਆਰ ਕੀਤਾ। ਇਹ ਦੁਪੱਟਾ ਜਾਰਜੱਟ ਦਾ ਹੈਗਾ ਜੀ, ਇਹ ਵੀ ਬਹੁਤ ਸੋਹਣਾ ਦੁਪੱਟਾ ਹੈਗਾ। ਠੀਕ ਹੈ। ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਸਾਡੀ ਵੀਡੀਓ, ਤਾਂ ਸਾਡੇ ਸੂਟ ਕਿਸ ਤਰ੍ਹਾਂ ਦੇ ਲੱਗੇ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜਿੱਥੇ ਵੀ ਤੁਸੀਂ ਕਿਤੇ ਵੀ ਕਿਸੇ ਵੀ ਕੋਨੇ ਦੇ ਵਿੱਚ ਰਹਿੰਦੇ ਹੋ, ਦੁਨੀਆ ਦੇ ਕੋਨੇ, ਕਿਸੇ ਵੀ ਕੋਨੇ 'ਚ ਹੈ ਨਾ, ਸਾਡੇ ਤੋਂ ਸੂਟ ਮੰਗਵਾ ਸਕਦੇ ਹੋ ਜੀ। ਅਸੀਂ ਇੰਟਰਨੈਸ਼ਨਲ ਕੋਰੀਅਰ ਵੀ ਕਰਦੇ ਹਾਂ। ਜਿੱਥੇ ਵੀ ਤੁਸੀਂ ਕਹੋਗੇ ਆਪਾਂ ਤੁਹਾਨੂੰ ਸੂਟ ਭੇਜ ਦਿਆਂਗੇ। ਆਪਾਂ ਸਟਿਚ ਕਰਾ ਕੇ ਵੀ ਭੇਜ ਦਿਆਂਗੇ, ਵਰਕ ਵੀ ਕਰਾਉਣੇ ਆ, ਹੈਂਡ ਵਰਕ, ਆਰੀ ਵਰਕ, ਹੈ ਨਾ, ਜਿਸ ਤਰ੍ਹਾਂ ਵੀ ਦੇ ਵੀ ਤੁਹਾਨੂੰ ਸੂਟ ਪਸੰਦ ਨੇ, ਜਿਸ ਤਰ੍ਹਾਂ ਦਾ ਸਟੱਫ ਤੁਹਾਨੂੰ ਪਸੰਦ ਹੈ, ਆਪਾਂ ਸੂਟ ਤੁਹਾਨੂੰ ਭੇਜ ਦਿਆਂਗੇ ਜੀ। Thank.